ਸਤਿ ਸ੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਕੁਛ ਯੋਗਾ ਮੂਵਜ਼ ਦੀ ਤੁਹਾਡੇ ਗੋਡਿਆਂ ਅਤੇ ਗਿੱਟਿਆਂ ਦੇ ਦਰਦ ਬਾਰੇ, ਖਾਸ ਤੌਰ 'ਤੇ ਗੋਡਿਆਂ ਦਾ ਦਰਦ, ਜੋ ਕਿ ਮੈਨੂੰ ਲੱਗਦਾ ਹੈ ਕਿ ਬਹੁਤ ਹੀ ਕਾਮਨ ਹੋ ਗਿਆ ਹੈ, ਖਾਸ ਤੌਰ 'ਤੇ ਲੇਡੀਜ਼ ਦੇ ਵਿੱਚ ਤਾਂ, ਕਿਉਂਕਿ ਕੰਮ ਧੰਦਾ ਕੁਛ ਉੱਦਾਂ ਦਾ ਹੈ ਕਿ ਜ਼ਿਆਦਾ ਹਿੱਲਣਾ ਜੁਲਣਾ ਹੁੰਦਾ ਨਹੀਂ ਅਤੇ ਗੋਡੇ ਸਾਰਿਆਂ ਦੇ ਹੀ ਦੁਖਦੇ ਨੇ ਔਰ ਬਹੁਤਿਆਂ ਨੇ ਤਾਂ ਰਿਪਲੇਸ ਹੀ ਕਰਾ ਰੱਖੇ ਆ, ਉਹ ਕੋਸ਼ਿਸ਼ ਹੀ ਨਹੀਂ ਕਰਦੇ ਹੈਗੇ ਕਿ ਇਹਨਾਂ ਦੀ ਕਸਰਤ ਕਰਾ ਕੇ ਇਹਨਾਂ ਨੂੰ ਠੀਕ ਕਰ ਲਈਏ। ਤਾਂ ਅੱਜ ਆਪਾਂ ਕੁਛ ਮੂਵਜ਼ ਕਰਾਂਗੇ, ਤੁਸੀਂ ਮੇਰੇ ਨਾਲ ਨਾਲ ਹੀ ਕਰ ਸਕਦੇ ਹੋ, ਵੈਸੇ ਤਾਂ ਸਾਰੇ ਹੀ ਕਰ ਸਕਦੇ ਆ ਕਿਉਂਕਿ ਜੋੜਾਂ ਦਾ ਹਿੱਲਣਾ ਤਾਂ ਬਹੁਤ ਹੀ ਜ਼ਰੂਰੀ ਆ। ਤਾਂ ਅਗਰ ਤੁਹਾਨੂੰ ਗੋਡਿਆਂ ਦਾ ਦਰਦ ਰਹਿੰਦਾ ਹੈ ਜਾਂ ਗੋਡਿਆਂ 'ਚੋਂ ਕੜਕ ਕੜਕ ਦੀਆਂ ਆਵਾਜ਼ਾਂ ਆਉਂਦੀਆਂ ਨੇ, ਤਾਂ ਤੁਸੀਂ ਹਰ ਰੋਜ਼ ਇਸ ਵਰਕਆਊਟ ਨੂੰ ਕਰਨਾ ਹੀ ਕਰਨਾ ਹੈ। ਤਾਂ ਇੱਕ ਸਾਈਡ ਨੂੰ ਹੋ ਕੇ ਬੈਠ ਜਾਓ। ਹੁਣ ਆਪਾਂ ਆਪਦੀ ਥੱਲੇ ਵਾਲੀ ਬਾਡੀ ਨੂੰ ਹਿਲਾਵਾਂਗੇ ਅੱਜ ਚੰਗੀ ਤਰ੍ਹਾਂ। ਸ਼ੁਰੂ ਕਰਾਂਗੇ ਆਪਦੇ ਟੋਜ਼ ਤੋਂ, ਪੈਰਾਂ ਦੀਆਂ ਉਂਗਲੀਆਂ ਤੇ ਗੋਠਿਆਂ ਤੋਂ, ਠੀਕ ਹੈ। ਸਾਹ ਬਾਹਰ ਛੱਡਦੇ ਹੋਏ, ਬਾਹਰ ਕੱਢਦੇ ਹੋਏ ਉਂਗਲੀਆਂ ਨੂੰ ਇਕੱਠੇ ਕਰ ਲੈਣਾ ਹੈ ਤੇ ਸਾਹ ਅੰਦਰ ਭਰਦੇ ਹੋਏ ਇਹਨਾਂ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਪ੍ਰੋਪਰ ਇੱਦਾਂ ਪੈਰ ਦੀ ਕਰਵ ਬਣਨੀ ਚਾਹੀਦੀ ਹੈ, ਠੀਕ ਹੈ। ਔਰ ਇਹਨੂੰ ਆਪਾਂ ਕਰਾਂਗੇ ਦਸ ਵਾਰ। ਇਹ ਕੀ ਹੈ ਕਿ ਤਰੀਕਾ ਹੈ ਤਾਂ ਜੋ ਪ੍ਰੋਪਰ ਬਲੱਡ ਸਰਕੂਲੇਸ਼ਨ ਤੁਹਾਡੀਆਂ ਲੱਤਾਂ ਤੱਕ ਪਹੁੰਚੇ, ਠੀਕ ਹੈ ਜੀ, ਕਿਉਂਕਿ ਹਾਰਟ ਬਲੱਡ ਨੂੰ ਪੰਪ ਕਰ ਰਿਹਾ ਅਤੇ ਤੁਸੀਂ ਹਿੱਲਦੇ ਹੈ ਨਹੀਂ ਤਾਂ ਬਿਮਾਰੀਆਂ ਹੀ ਲੱਗਣੀਆਂ। ਚਲੋ ਕੰਮ ਸ਼ੁਰੂ ਕਰਦੇ ਹਾਂ। ਸਾਹ ਬਾਹਰ ਛੱਡਦੇ ਹੋਏ ਉਂਗਲੀਆਂ ਨੂੰ ਸੰਕੋੜ ਲਓ, ਸਾਹ ਅੰਦਰ ਭਰਦੇ ਹੋਏ ਖੋਲ੍ਹ ਲਓ। ਇੱਕ, ਦਸ ਵਾਰ ਕਰਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਡਨ। ਚਲੋ ਹੁਣ ਸੈਕਿੰਡ ਵਨ ਕੀ ਹੈਗਾ ਕਿ ਸਾਹ ਅੰਦਰ ਭਰਦੇ ਹੋਏ ਪੈਰਾਂ ਨੂੰ ਪਰਾਂ ਨੂੰ ਲੈ ਜਾਓ, ਸਿੱਧੇ ਕਰ ਲਓ, ਠੀਕ ਹੈ। ਔਰ ਸਾਹ ਅੰਦਰ ਲੈਂਦੇ ਹੋਏ ਪੈਰਾਂ ਦੀਆਂ ਉਂਗਲੀਆਂ ਨੂੰ ਜਿੰਨਾ ਆਪਦੇ ਵੱਲ ਲਿਆਉਂਦੇ ਲਿਆ ਸਕਦੇ ਹੋ ਲਿਆਓ, ਗੋਡੇ ਸਿੱਧੇ ਰਹਿਣਗੇ, ਠੀਕ ਹੈ। ਔਰ ਇਹ ਮੈਕਸੀਮਮ ਇੱਧਰ ਨੂੰ ਬੈਂਡ ਹੋਣਗੀਆਂ। ਇਹਨੂੰ ਵੀ ਆਪਾਂ ਦਸ ਵਾਰ ਕਰਾਂਗੇ। ਸਾਹ ਅੰਦਰ, ਪੈਰ ਸਿੱਧੇ, ਸਾਹ ਬਾਹਰ, ਪੈਰ ਆਪਦੇ ਵੱਲ ਨੂੰ, ਜਿੰਨਾ ਕਰ ਸਕਦੇ ਹੋ। ਲੱਤ ਦੇ ਨਿਚਲੇ ਪਾਸੇ ਖਿੱਚ ਪੈਣੀ ਚਾਹੀਦੀ ਹੈ। ਸਾਹ ਅੰਦਰ, ਸਾਹ ਬਾਹਰ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਹੁਣ ਲਿਆਓ ਪੈਰਾਂ ਨੂੰ ਸੈਂਟਰ 'ਚ। ਅਗਲਾ ਕੰਮ ਕੀ ਹੈ? ਪੈਰਾਂ ਨੂੰ ਸਿੱਧੇ ਕਰ ਲਓ, ਪਰਾਂ ਨੂੰ ਲੈ ਜਾਓ ਤੇ ਇਹਨਾਂ ਨੂੰ ਆਪਾਂ ਪ੍ਰੋਪਰ ਘੁਮਾਵਾਂਗੇ ਐਦਾਂ ਕਰਕੇ, ਐਵੇਂ ਕਲੋਕਵਾਈਜ਼ ਡਾਇਰੈਕਸ਼ਨ 'ਚ, ਜਿੱਧਰ ਨੂੰ ਘੜੀ ਚੱਲਦੀ ਆ। ਸਾਹ ਅੰਦਰ ਭਰਦੇ ਹੋਏ ਆਪਣੇ ਵੱਲ ਨੂੰ ਆ ਗਏ, ਸਾਹ ਬਾਹਰ ਛੱਡਦੇ ਹੋਏ ਪਰਾਂ ਚਲੇ ਗਏ। ਠੀਕ ਹੈ, ਪੂਰੇ ਧਿਆਨ ਨਾਲ ਕਰੋ ਇਹਨਾਂ ਨੂੰ ਦਸ ਵਾਰ ਔਰ ਪੂਰਾ ਵੱਡਾ ਰਾਊਂਡ ਬਣਾਉਣਾ ਹੈ, ਗੋਲ ਆ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਠੀਕ ਹੈ, ਚਲੋ ਦੂਜੀ ਡਾਇਰੈਕਸ਼ਨ 'ਚ ਇੱਕ, ਦੋ, ਤਿੰਨ, ਗੋਡੇ ਸਿੱਧੇ ਰਹਿਣ, ਇਸ ਗੱਲ ਦਾ ਖਿਆਲ ਰੱਖਿਓ। ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Very nice. ਅਗਰ ਕੁਛ ਲੱਗ ਰਿਹਾ ਤਾਂ ਇਹਨਾਂ ਨੂੰ ਇੱਦਾਂ ਇੱਦਾਂ ਕਰਕੇ ਸ਼ੇਕ ਕਰ ਲਓ। ਕਈ ਵਾਰੀ ਨਾੜ ਨੂੜ ਚੜ੍ਹ ਜਾਂਦੀ ਹੈ ਜਦੋਂ ਆਪਾਂ ਰੋਜ਼-ਰੋਜ਼ ਸਰੀਰ ਨੂੰ ਨਹੀਂ ਹਿਲਾਉਂਦੇ। ਠੀਕ ਹੈ ਜੀ, ਹੁਣ ਆਪਣਾ ਇਹ ਗਿੱਟਿਆਂ ਦਾ ਤੇ ਪੈਰਾਂ ਦੇ ਜੋੜਾਂ ਦਾ ਕੰਮ ਹੋ ਗਿਆ। ਹੁਣ ਆ ਜਾਂਦੇ ਹਾਂ ਆਪਾਂ ਗੋਡਿਆਂ ਤੇ। ਤਾਂ ਸੱਜੀ ਲੱਤ ਨੂੰ ਮੋੜੋ, ਸੱਜੇ ਪੱਟ ਦੇ ਨਿਚਲੇ ਪਾਸੇ ਉਂਗਲੀਆਂ ਨੂੰ ਇੱਦਾਂ ਕਰਕੇ ਫੜ ਲੈਣਾ, ਠੀਕ ਹੈ, ਔਰ ਇਹਨੂੰ ਉੱਪਰਲੇ ਹਿੱਸੇ ਨੂੰ ਲੱਤ ਦੇ ਨੂੰ ਆਪਦੇ ਵੱਲ ਨੂੰ, ਛਾਤੀ ਵੱਲ ਨੂੰ ਖਿੱਚ ਲਿਆ। ਪੈਰ ਸਿੱਧਾ ਰਹੇਗਾ, ਜਿਹੜਾ ਅੰਗੂਠਾ ਹੈ ਪੁਆਇੰਟਡ ਰਹੇਗਾ। ਸਾਹ ਅੰਦਰ ਭਰਦੇ ਹੋਏ ਲੱਤ ਨੂੰ ਸਿੱਧੀ ਕਰੋ, ਗੋਡਾ ਸਿੱਧਾ, ਠੀਕ ਹੈ, ਔਰ ਸਾਹ ਬਾਹਰ ਛੱਡਦੇ ਹੋਏ ਨੀਚੇ, ਥੱਲੇ ਨਹੀਂ ਲਾਉਣਾ। ਦਸ ਵਾਰ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਹੌਲੀ ਹੌਲੀ ਕਰਨਾ, ਕਾਹਲੀ ਨਹੀਂ ਕਰਨੀ। ਦਸ। ਹੁਣ ਸਿੱਧਾ ਕਰਕੇ ਤੇ ਉੱਥੇ ਰੋਕ ਕੇ ਰੱਖਣਾ ਉਹਨੂੰ, ਮੈਂ ਦਸ ਗਿਣੂੰਗੀ ਫਿਰ ਛੱਡਣਾ। ਓਕੇ, ਸਿੱਧਾ ਕੀਤਾ, ਹੋਲਡ, ਔਰ ਨਜ਼ਰ ਰੱਖਣੀ ਆ ਅੰਗੂਠੇ ਵੱਲ। ਦਸ, ਨੌ, ਅੱਠ, ਸੱਤ, ਛੇ, ਖਿੱਚ ਕੇ ਰੱਖੋ ਆਪਦੇ ਵੱਲ ਨੂੰ। ਪੰਜ, ਚਾਰ, ਤਿੰਨ, ਦੋ, ਇੱਕ ਤੇ ਰਿਲੈਕਸ। ਇਹਨੂੰ ਹੁਣ ਥੱਲੇ ਰੱਖ ਲਓ, ਇਧਰਲੇ ਨੂੰ ਚੱਕ ਲਓ, ਲੱਤ ਨੂੰ ਮੋੜੋ, ਉਂਗਲੀਆਂ ਇੰਟਰਲੋਕ ਕਰਕੇ ਫੜੋ, ਆਪਦੇ ਵੱਲ ਨੂੰ ਖਿੱਚੋ, ਸਾਹ ਅੰਦਰ, ਲੱਤ ਸਿੱਧੀ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਹੌਲੀ ਹੌਲੀ, ਛੇ, ਸੱਤ, ਅੱਠ, ਨੌ, ਦਸ, ਠੀਕ ਹੈ। ਹੁਣ ਉੱਪਰ ਸਿੱਧਾ ਕਰਕੇ ਰੋਕਾਂਗੇ, ਉੱਥੇ ਹੋਲਡ ਕਰਾਂਗੇ, ਠੀਕ ਹੈ। ਸਿੱਧਾ ਔਰ ਹੋਲਡ, ਨਜ਼ਰ ਰੱਖਣੀ ਹੈ ਅੰਗੂਠੇ ਵੱਲ, ਰੀੜ੍ਹ ਦੀ ਹੱਡੀ ਸਿੱਧੀ, ਖਿੱਚ ਕੇ ਰੱਖੋ ਇਹਨੂੰ। Ten, nine, eight, seven, six, five, four, three, two, one ਤੇ ਰਿਲੈਕਸ। ਨੀਚੇ ਰੱਖ ਲਓ, ਸਾਹ ਲੈ ਲਓ ਮਾੜਾ ਜਿਹਾ, ਇੱਦਾਂ ਇੱਦਾਂ ਕਰਕੇ ਸ਼ੇਕ ਕਰ ਲਓ। ਚਲੋ ਹੁਣ ਫੇਰ ਸੱਜੀ ਲੱਤ ਨੂੰ ਮੋੜ ਲਓ। ਹੁਣ ਫੇਰ ਤੋਂ ਇਹਨੂੰ ਨੀਚੋਂ ਫੜ ਲਓ, ਇੱਦਾਂ ਹੀ ਆਪਦੇ ਵੱਲ ਨੂੰ ਖਿੱਚੋ, ਅੰਗੂਠੇ ਨੂੰ ਪਰਾਂ ਨੂੰ ਪੁਆਇੰਟ ਕਰਕੇ ਰੱਖਣਾ, ਪੈਨ ਬਣਾ ਲੈਣਾ ਅੰਗੂਠੇ ਦਾ, ਔਰ ਅੰਗੂਠੇ ਦੇ ਨਾਲ ਹੀ ਮੰਨ ਕੇ ਚੱਲੋ ਕਿ ਸਾਹਮਣੇ ਇੱਕ ਦੀਵਾਰ ਆ ਤੇ ਤੁਸੀਂ ਉਹਦੇ 'ਤੇ ਇੱਦਾਂ ਕਰਕੇ ਗੋਲਾ ਬਣਾਉਣਾ, ਪਹਿਲਾਂ ਤਾਂ ਘੜੀ ਦੀ ਦਿਸ਼ਾ 'ਚ, ਫਿਰ ਉਸ ਤੋਂ ਆਪੋਜੀਟ 'ਚ। ਤਾਂ ਆਪਾਂ ਦਸ ਗੋਲੇ ਇੱਧਰ ਨੂੰ ਬਣਾਉਣੇ ਆ, ਦਸ ਹੀ ਪੁੱਠੇ ਬਣਾਉਣੇ ਆ, ਠੀਕ ਹੈ। ਤੇ ਫਿਰ ਦੂਜੀ ਲੱਤ ਨਾਲ। ਚਲੋ ਸਿੱਧਾ ਕੀਤਾ, ਚਲੋ ਵਨ, ਟੂ, ਥ੍ਰੀ, ਗੋਲਾ ਹੌਲੀ ਬਣਾਉਣਾ ਤੇ ਗੋਲ ਹੋਣਾ ਚਾਹੀਦਾ ਤੇ ਵੱਡਾ ਵੀ ਹੋਣਾ ਚਾਹੀਦਾ। ਫੋਰ, ਫਾਈਵ, ਸਿਕਸ, ਤੇ ਉਤਲਾ ਸਰੀਰ ਨਾ ਹਿੱਲੇ। ਸੈਵਨ, ਏਟ, ਨਾਈਨ, ਟੈਨ। ਬਾਹਰ ਨੂੰ ਬਣ ਗਿਆ ਇਹਦੇ ਨਾਲ, ਇਹਨੂੰ ਹੁਣ ਥੱਲੇ ਰੱਖ ਲਓ। ਇੱਧਰਲੀ ਨਾਲ ਵੀ ਪਹਿਲਾਂ ਬਾਹਰ ਨੂੰ ਬਣਾ ਲਈਏ, ਨਹੀਂ ਤੁਸੀਂ ਥੱਕ ਜਾਣਾ ਇੱਕ ਵਾਰ 'ਚ ਹੀ। ਸਿੱਧੀ ਕੀਤੀ ਤੇ ਚਲੋ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਵੈਰੀ ਗੁੱਡ। ਇਹਨੂੰ ਥੱਲੇ ਰੱਖ ਲਓ, ਫਿਰ ਸੱਜਾ ਪਾਸਾ ਚੱਕ ਲਓ। ਹੁਣ ਆਪਾਂ ਬਾਹਰ ਨੂੰ ਬਣਾ ਲਿਆ ਸੀ, ਹੁਣ ਆਪਾਂ ਬਾਹਰੋਂ ਅੰਦਰ ਨੂੰ, ਥੱਲੋਂ ਤਾਂਹ ਨੂੰ ਲਿਆਵਾਂਗੇ। ਤੇ ਸੇਮ ਗੋਲਾ ਵੱਡਾ ਹੋਣਾ ਚਾਹੀਦਾ, ਗੋਲ ਹੋਣਾ ਚਾਹੀਦਾ, ਅੰਗੂਠੇ ਨਾਲ ਬਣਾਉਣਾ, ਠੀਕ ਹੈ। ਚਲੋ ਥੱਲੋਂ ਸ਼ੁਰੂ ਕਰਦੇ ਹਾਂ, ਬਾਹਰੋਂ ਅੰਦਰ ਨੂੰ। ਇੱਕ, ਦੋ, ਤਿੰਨ, ਚਾਰ, ਤੇ ਹੌਲੀ ਬਣਾਉਣਾ, ਪੰਜ, ਛੇ, ਸੱਤ, ਅੱਠ, ਨੌ, ਦਸ। Very good. ਇਹਨੂੰ ਨੀਚੇ ਰੱਖ ਲਓ, ਇਹਨੂੰ ਚੱਕ ਲਓ। ਹੁਣ ਇਹਦਾ ਵੀ ਬਾਹਰੋਂ ਅੰਦਰ ਨੂੰ, ਥੱਲੋਂ ਸ਼ੁਰੂ ਕੀਤਾ, ਬਾਹਰ ਨੂੰ ਲੈ ਗਏ ਤਾਂ ਤੇ ਨੀਚੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। Very good. ਇਹਨੂੰ ਵੀ ਰੱਖ ਲਓ। ਲੱਤਾਂ ਨੂੰ ਸ਼ੇਕ ਕਰ ਲਓ ਮਾੜਾ ਮਾੜਾ। ਤੇ ਹੁਣ ਆਪਾਂ ਕਰਾਂਗੇ ਬਟਰਫਲਾਈ, ਜੋ ਕਿ ਬਹੁਤ ਹੀ ਜ਼ਰੂਰੀ ਹੈ ਤਾਂ ਜੋ ਹਿੱਪ ਏਰੀਆ ਵੀ ਸਾਡਾ ਹਿੱਲੇ, ਠੀਕ ਹੈ ਨਾ, ਤਾਂ ਬਲੱਡ ਦੀ ਸਰਕੂਲੇਸ਼ਨ 'ਚ ਕੋਈ ਕਮੀ ਨਾ ਹੋਵੇ। ਇਸ ਤੋਂ ਬਿਨਾਂ ਵਾਕ ਵੂਕ ਵੀ ਕਰ ਲਿਆ ਕਰੋ ਮਾੜੀ ਮੋਟੀ। ਇੱਦਾਂ ਕਰਕੇ ਪੈਰਾਂ ਦੇ ਤਲਿਆਂ ਨੂੰ ਜੋੜਿਆ, ਉਂਗਲੀਆਂ ਨੂੰ ਫੜਿਆ ਹੱਥਾਂ ਨਾਲ, ਠੀਕ ਹੈ। ਔਰ ਇਹ ਜੇ ਇੱਥੇ ਆ, ਨਹੀਂ ਨੇੜੇ ਆ ਰਿਹਾ ਤਾਂ ਕੋਈ ਚੱਕਰ ਨਹੀਂ ਗਾ, ਪਰ ਜੇ ਆ ਰਿਹਾ ਤਾਂ ਇਹਨੂੰ ਇੱਧਰ ਨੂੰ ਲਿਆਓ ਜਿੱਥੋਂ ਤੱਕ ਤੱਕ ਆਉਂਦਾ। ਤੇ ਜੇ ਇੱਦਾਂ ਹੁਣ ਥੱਲੇ ਹੀ ਨਹੀਂ ਬੈਠਾ ਜਾ ਰਿਹਾ ਤਾਂ ਫਿਰ ਸਰਾਣੇ ਸਰੂਣੇ 'ਤੇ ਬਹਿ ਕੇ ਕਰ ਲਓ, ਪਰ ਕਰ ਲਓ, ਹੌਲੀ ਹੌਲੀ ਹੋਣ ਲੱਗ ਜਾਏਗਾ, ਠੀਕ ਹੈ ਨਾ। ਰੀੜ੍ਹ ਦੀ ਹੱਡੀ ਸਿੱਧੀ, ਮੋਢੇ ਕੰਨਾਂ ਤੋਂ ਦੂਰ, ਠੀਕ ਹੈ। ਤੇ ਚਲੋ ਇਹਨਾਂ ਨੂੰ ਫਲਿੱਪ ਕਰਨਾ ਸ਼ੁਰੂ ਕਰੋ ਉੱਪਰ ਨੀਚੇ। ਇਹਨੂੰ ਤਿਤਲੀ ਆਸਣ ਕਹਿੰਦੇ ਨੇ, ਬੜਾ ਹੀ ਵਧੀਆ ਤੇ ਲਾਭਕਾਰੀ ਆਸਨ ਹੈ। ਪੂਰਾ ਇੱਕ ਮਿੰਟ ਕਰਾਂਗੇ। ਅੱਖਾਂ ਬੰਦ ਕਰ ਸਕਦੇ ਹੋ ਤੇ ਧਿਆਨ ਸਾਰਾ ਹਿੱਪ ਏਰੀਏ ਤੇ, ਪੈਲਵਿਕ ਏਰੀਏ ਤੇ, ਜਿੱਥੋਂ ਤੁਸੀਂ ਬੈਠੇ ਹੋ, ਔਰ ਗੋਡਿਆਂ ਦੇ ਹਿੱਲਣ ਤੇ ਹੋਵੇ। ਤੇ ਸਾਹ ਨਾਰਮਲ ਲੈਣਾ, ਸਾਹ ਤੇ ਵੀ ਧਿਆਨ ਰੱਖਣਾ। ਲਾਸਟ ਦਸ, ਨੌ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ। ਚਲੋ ਰੈਸਟ ਕਰ ਲਓ। ਹੁਣ ਮੈਂ ਚਾਹੂੰਗੀ ਕਿ ਨਿੱਕਾ ਜਿਹਾ ਮਾੜਾ ਜਿਹਾ ਹੋਰ ਮੂਵ ਕਰ ਲਓ। ਦੋਨਾਂ ਗੋਡਿਆਂ ਨੂੰ ਨੱਪੋ ਤੇ ਅੱਗੇ ਨੂੰ ਝੁਕਣ ਦੀ ਕੋਸ਼ਿਸ਼ ਕਰੋ ਜਿੱਥੋਂ ਤੱਕ ਜਾਇਆ ਜਾਂਦਾ। ਆਪਦੇ ਆਰਾਮ ਦੇ ਹਿਸਾਬ ਨਾਲ ਚੱਲਿਓ, ਧੱਕਾ ਨਹੀਂ ਕਰਨਾ ਸਰੀਰ ਨਾਲ। ਸਾਹ ਨੂੰ ਬਾਹਰ ਕੱਢਦੇ ਹੋਏ ਥੱਲੇ ਨੂੰ ਜਾਣਾ ਹੈ। ਰੀੜ੍ਹ ਦੀ ਹੱਡੀ ਪਹਿਲਾਂ ਤਾਂ ਸਿੱਧੀ ਹੋਈ ਰੱਖਿਓ ਜਿੰਨਾ ਚਿਰ ਰੱਖੀ ਜਾਂਦੀ ਹੈ। ਜਦੋਂ ਲੱਗਿਆ ਇਸ ਤੋਂ ਅੱਗੇ ਇਹਨੂੰ ਸਿੱਧੇ ਰੱਖਣਾ ਪੋਸੀਬਲ ਨਹੀਂ, ਫਿਰ ਗੋਲ ਕਰ ਸਕਦੇ ਹੋ। ਠੀਕ ਹੈ, ਸਾਹ ਬਾਹਰ ਛੱਡਦੇ ਹੋਏ ਥੱਲੇ ਗਏ। ਤਿੰਨ ਵਾਰ ਜਾਵਾਂਗੇ ਆਪਾਂ ਤੇ ਸਾਹ ਅੰਦਰ ਭਰਦੇ ਹੋਏ ਉੱਪਰ। ਇੱਕ, ਜਿੱਥੇ ਸਾਹ ਬਾਹਰ ਨਿਕਲ ਗਿਆ ਹੁਣ ਅੰਦਰ ਲੈਣਾ, ਉਦੋਂ ਤਾਂਹ ਨੂੰ ਆਉਣਾ ਸ਼ੁਰੂ ਕਰ ਦਿਓ। ਠੀਕ ਹੈ, ਤਿੰਨ ਵਾਰ। ਚਲੋ ਜੀ, ਇਹ ਹੋ ਗਈ ਤੁਹਾਡੀ ਗੋਡਿਆਂ। ਇਹਨੂੰ ਹਰ ਰੋਜ਼ ਇੱਕ ਮਹੀਨਾ ਕਰੋ, ਜ਼ਿਆਦਾ ਸਹੀ ਟਾਈਮ ਆ ਕਿ ਸਵੇਰੇ ਕਰੋ। ਹਾਂ, ਇੱਕ ਗੱਲ, ਜਦੋਂ ਵੀ ਯੋਗਾ ਕਰਨਾ ਹੈ ਤੁਹਾਡਾ ਪੇਟ ਜਾਂ ਤਾਂ ਖਾਲੀ ਹੋਵੇ ਜਾਂ ਰੋਟੀ ਖਾਧੀ ਨੂੰ ਤਿੰਨ ਚਾਰ ਘੰਟੇ ਹੋ ਗਏ ਹੋਣ, ਮਤਲਬ ਹਲਕੇ ਪੇਟ ਹੀ ਕਰਨਾ ਹੈ। ਖਾ ਕੇ ਉਸ ਤੋਂ ਇਮੀਡੀਏਟਲੀ ਬਾਅਦ ਯੋਗਾ ਕਦੇ ਵੀ ਨਹੀਂ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।